ਹਾਂਜੀ, ਤੇ ਆਪਾਂ ਨਕੋਦਰ ਤੋਂ ਬਾਅਦ ਆਏ ਆ ਜੀ ਕਾਲਾ ਬਾਗ਼ ਭੁੰਗੇ। ਆ ਦੇਖੋ, ਦਿਖਾਉਣੇ ਤੁਹਾਨੂੰ ਵੀ।
ਜੰਗਲ ਹੀ ਜੰਗਲ।
ਚਾਰੇ ਪਾਸੇ ਜੰਗਲ ਹੀ ਜੰਗਲ ਹੈ ਜੀ।
ਅੱਗੇ ਗੱਡੀ ਜਾਣੀ ਨਹੀਂ, ਰੋਡ ਤੇ ਹੀ ਆ, ਉੱਤਰ ਕੇ ਨਿਕਲੋ ਬਾਹਰ।
ਤੁਰ ਕੇ ਜਾਣਾ ਪੈਣਾ।
ਆ ਦੇਖੋ ਜੀ, ਚਾਰੇ ਪਾਸੇ ਦਰਖਤ ਹੋਣ ਕਰਕੇ ਇਹਨੂੰ ਕਾਲੇ ਬਾਗ ਦਾ ਨਾਮ ਦਿੱਤਾ ਗਿਆ। ਆਪਣੇ ਨਾਲ ਦੇ ਬਾਕੀ ਉਤਰ ਰਹੇ ਆ। ਮੋਰ ਦੀ ਆਵਾਜ਼ ਆਈ ਜਾਂਦੀ, ਸੁਣੀ ਆ? ਆਹ ਵੇ। ਬਾਕੀ ਦੇ ਆਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਜੀ, ਅੱਗੇ ਲੈ ਕੇ ਚੱਲਦੇ ਆ। ਆਹ ਦੇਖੋ ਜੀ ਬਾਗ, ਇੱਥੇ ਮੋਰ ਵੀ ਆ, ਤੁਹਾਨੂੰ ਮੋਰ ਵੀ ਦਿਖਾਉਣੇ ਆ। ਜੰਗਲ ਟਾਈਪ ਬਣਿਆ ਹੋਇਆ ਸਾਰਾ। ਉਹ ਆਪਣੀ ਫੈਮਿਲੀ ਜਾਂਦੀ ਪਈ ਅੱਗੇ ਅੱਗੇ।
ਤੁਹਾਨੂੰ ਮੈਂ ਦੱਸਦੀ, ਰਾਤੀ ਹਨੇਰੀ ਮੀਂਹ ਬਹੁਤ ਚੱਲਿਆ। ਤੁਸੀਂ ਕਹਿੰਦੇ ਆ ਨਾ ਨਹੀਂ ਉੱਥੇ ਰਹੇ। ਇਹ ਰਾਤੀ ਪਿਆ ਜਿਹੜਾ।
ਇੱਥੇ ਪਿਆ ਹੋਣਾ ਮੀਂਹ।
ਆਪਣੇ ਭੁੰਗੇ ਪਿਆ ਜਾਂ ਇਹ ਆਪਣੇ ਤੋਂ ਬਾਅਦ ਪਿਆ ਹੈ।
ਆਹ ਦੇਖੋ ਅੰਬੀਆਂ ਡਿੱਗੀਆਂ ਪਈਆਂ।
ਆਹੋ, ਆ ਦੇਖਿਆ ਅੰਬਾਂ ਦਾ ਬੂਟਾ।
ਆਹ ਦੇਖੋ ਜੀ।
ਬੜਾ ਘੁੰਮਿਆ ਨਹੀਂ ਜਾਣਾ ਇਹਦੇ ਵਿੱਚ ਬਾਗ ਦੇ।
ਅੰਬਾਂ ਦਾ ਬਾਗ।
ਇੱਥੇ ਮੁੜੋ।
ਉਹ ਤੇ ਮੋਰ ਨੇ ਪੈਲ ਪਈ।
ਕਿੱਥੇ?
ਉਹ ਦੇਖੋ ਜੀ ਮੋਰ।
ਇਹਦੇ ਵਿੱਚ ਬਹੁਤ ਨੇ ਬਾਗ ਚ। ਉਹ ਤੇ ਉਹ ਦੇਖੋ। ਉਹ ਦੇਖੋ ਬਈ, ਉਹ ਤੇ ਕਿੰਨੇ
ਉਹ ਘੁੰਮਦਾ ਪਿਆ ਨਾ।
ਨੱਚਦਾ ਏ। ਆ ਘਾਹ ਨਾ ਹੋਵੇ, ਨਹੀਂ ਤੇ ਲੋਕੀ ਵੀਡੀਓ ਬਣਾਉਂਦੇ ਇਹਦੇ ਵਿੱਚ ਤੁਰ ਕੇ। ਘਾਹ ਹੀ
ਵਧੀਆ ਬੜੀਆਂ ਲੱਗਦੀਆਂ ਨੇ ਹਰਿਆਲੀ।
ਉਹ ਲੈ ਆ।
ਇਹ ਕਹਿੰਦੇ
ਅੱਜ ਵਿੱਚ ਕੂ ਕੂ ਕਰਦੇ ਆ।
ਉਹ ਕਿੱਧਰ ਗਿਆ ਖੰਭ ਵਾਲਾ ਜਿਹੜਾ?
ਨੱਚਦੇ ਹੁੰਦੇ ਆ।
ਇਹ ਮੀਂਹ ਦੇ ਮੌਸਮ ਦੇ ਵਿੱਚ ਹੁੰਦੇ ਆ।
ਉਹ ਦੇਖੋ ਜੀ ਜੰਗਲੀ ਕਾਂ।
ਉਹ ਉੱਡ ਗਿਆ।
ਇੱਥੇ ਕਿਤੇ ਵੁੱਡ ਪੈਕਰ ਵੀ ਸੀਗਾ ਬੈਠਾ।
ਉਹ ਪਿੱਛੇ ਤੇਰੇ ਆ ਜਾਣੇ ਵੁੱਡ ਪੈਕਰ ਚੱਲ ਉਹ ਸਾਰੇ ਆ ਜਾਣੇ।
ਵੁੱਡ ਪੈਕਰ। ਪਤਾ ਤਾਂ ਉਹਨਾਂ ਨੂੰ ਵੁੱਡ ਪੈਕਰ ਕੀ ਹੁੰਦਾ?
ਆਹੋ, ਜਿਹੜਾ ਉਹ ਜਿਹੜਾ ਨਹੀਂ, ਉਹ ਜਿਹੜਾ ਉਹ ਦਰਖਤਾਂ 'ਚ ਏਦਾਂ ਚੁੰਝਾਂ ਮਾਰਦਾ ਹੁੰਦਾ।
ਦੇਖੋ ਦੇਖੋ ਦੇਖਿਓ।
ਤੈਨੂੰ ਪਤਾ ਸੀ?
ਹੁਣ ਆਪਾਂ ਚੱਲੇ ਆਂ ਜੀ ਵਾਪਸ।
ਦਰਖਤ ਚ ਚੁੰਝ ਬਣਾਈ ਹੁੰਦੀ ਉਹਨੇ ਖੁੱਡ।
ਉਹ ਤਾਂ ਗੰਢ ਵੀ ਹੁੰਦੀ ਆ ਇੱਕ ਫੁੱਟ ਤੱਕ।
ਅੰਦਰ ਪਾਣੀ ਬਹੁਤ ਆ, ਸਾਰੀ ਥਾਂ ਗਿੱਲੀ ਆ, ਘਾਹ ਵੀ ਬਹੁਤ ਹੋਇਆ ਹੋਇਆ।
ਕਿੱਡੀ ਲੰਬੀ ਚੁੰਝ ਹੁੰਦੀ
ਉਹ ਵੀ ਬੜੀ ਲੰਬੀ ਹੁੰਦੀ ਆ।
ਉਹ ਏਦਾਂ ਚੁੰਝ ਮਾਰ ਮਾਰ ਕੇ ਦਰਖਤ ਚ ਖੋਰਾ ਕਰਦੀ ਆ।
ਵਨ ਟੈਪ One tap.
ਤੇ ਇਸ ਕਰਕੇ ਅੰਦਰ ਨਹੀਂ ਜਾ ਸਕਦੇ ਆਪਾਂ।
ਜਿਹੜਾ ਆਪਣੀ ਦੁਕਾਨ ਨੂੰ ਜਾਂਦੇ ਰਸਤੇ 'ਚ ਵੱਡਾ ਵਾਲਾ ਦਰਖਤ ਨੀ ਲੱਗਦਾ, ਤੇ ਏਡੇ ਵੱਡੇ ਵੱਡੇ
ਆਪਾਂ ਬਾਹਰੋਂ ਹੀ ਦੇਖ ਲਿਆ। ਅੰਦਰ ਬਹੁਤ ਗੱਬ ਆ, ਚਿੱਕੜ ਹੋਇਆ ਪਿਆ ਚਿੱਕੜ, ਘਾਹ ਵੀ ਬਹੁਤ ਵੱਡਾ ਵੱਡਾ ਵਾ।
ਪਿੱਪਲ ਆ, ਪਿੱਪਲ ਆ, ਬੋਹੜ ਨਹੀਂ।
ਹਰ ਸਾਲ ਨਿਕਲਦਾ ਉੱਥੇ ਪਿੱਪਲ 'ਚ। ਉਹ ਵੀ ਹੈਗਾ।
ਬੋਹੜ ਤਾਂ ਉਹ ਆ ਜਿਹੜਾ ਇੱਧਰ ਆ ਅੱਡੇ ਵਾਲੀ ਆਂਟੀ ਦੇ ਘਰ।
ਇਸ ਕਰਕੇ ਆਪਾਂ ਅੰਦਰ ਨਹੀਂ ਜਾ ਸਕਦੇ, ਇੱਥੋਂ ਹੀ ਮੁੜਨ ਲੱਗੇ ਆ।
ਉਹ ਆ ਬੋਹੜ।
ਮੋਰ ਵੀ ਇੱਥੇ ਬਹੁਤ ਆਈ ਆ, ਦੇਖੋ ਬੋਲਦੇ ਪਏ,
ਛੇਕ ਕੀਤੇ ਆ, ਛੇਕ ਕੀਤੇ ਆ ਉਹਨੇ, ਇੱਦਾਂ ਨਿਕਲ ਜਾਂਦਾ, ਇੱਦਾਂ ਵੜ ਜਾਂਦਾ।
ਆਵਾਜ਼ ਆ ਰਹੀ ਮੋਰਾਂ ਦੀ।
ਸੁੱਕਾ ਘਾਹ ਥੱਲੇ ਰਹਿੰਦਾ ਨਾ। ਗ੍ਰੀਨ। ਮਾਸੀ, ਜਿੱਦਾਂ ਅੱਜ ਕੱਲ੍ਹ ਫੋਟੋ ਉਹ।